ਫਗਵਾੜਾ ਸ਼ਹਿਰ 'ਚ ਨਹੀਂ ਰੁਕ ਰਹੀਆਂ ਚੋਰੀ ਦੀਆਂ ਵਾਰਦਾਤਾਂ। ਹੁਣ ਫਗਵਾੜਾ ਦੇ ਸਤਨਾਮਪੁਰਾ ਇਲਾਕੇ 'ਚ ਦਿਨ ਦਿਹਾੜੇ ਇੱਕ ਅਣਪਛਾਤੇ ਵਿਅਕਤੀ ਵੱਲੋਂ ਇੱਕ ਘਰ ਨੂੰ ਬਣਾਇਆ ਗਿਆ ਨਿਸ਼ਾਨਾ। ਘਰ ਅੰਦਰੋਂ ਚੋਰ ਵੱਲੋਂ ਸੋਨੇ ਦੇ ਗਹਿਣੇ ਤੇ ਹੋਰ ਕੀਮਤੀ ਸਮਾਨ ਤੇ ਕੀਤਾ ਗਿਆ ਹੱਥ ਸਾਫ਼। ਦਿਨ ਦਿਹਾੜੇ ਇਸ ਵਾਰਦਾਤ ਹੋਣ ਨਾਲ ਲੋਕਾਂ ਦੇ ਮਨਾਂ 'ਚ ਬਣਿਆ ਦਹਿਸ਼ਤ ਦਾ ਮਾਹੌਲ। ਇਸ ਘਟਨਾ ਨੂੰ ਅੰਜਾਮ ਦੇਣ ਆਏ ਵਿਅਕਤੀ ਦੀਆਂ ਤਸਵੀਰਾਂ ਮੁਹੱਲੇ 'ਚ ਲੱਗੇ ਸੀਸੀਟੀਵੀ ਕੈਮਰੇ 'ਚ ਹੋਈਆਂ ਕੈਦ। ਪਰਿਵਾਰ ਨਾਲ ਗੱਲਬਾਤ ਕਰਦਿਆਂ ਪਰਿਵਾਰ ਵੱਲੋਂ ਪ੍ਰਸ਼ਾਸਨ ਪਾਸੋਂ ਇਨਸਾਫ ਦੀ ਲਗਾਈ ਗਈ ਗੁਹਾਰ। ਦੇਖੋ ਤੁਸੀਂ ਵੀ ਪੂਰਾ ਮਾਮਲਾ ਇਸ ਵੀਡੀਓ ਦੇ ਅੰਦਰ। watan ki rahen ਤੋਂ ਧਰੁਵ ਕਲੂਚਾ ਦੀ ਰਿਪੋਰਟ।
ਨਾਂ ਜੀ ਆਪਣਾ?
ਮੇਰਾ ਨਾਂ ਰਜਿੰਦਰ ਕੌਰ ਆ।
ਅਤੇ ਕਿਹੜੇ ਮੁਹੱਲੇ ਰਹਿੰਦੇ ਆਪਾਂ?
ਅਸੀਂ ਸਤਨਾਮਪੁਰੇ ਤਿੰਨ ਏ ਵਿੱਚ।
ਅਤੇ ਕੀ ਮਾਮਲਾ ਕੀ ਆ ਆਂਟੀ ਜਿਹੜਾ?
ਸ਼ਾਮੀ ਜਦੋਂ ਅਸੀਂ ਘਰ ਆਏ ਤਾਂ ਅਲਮਾਰੀ ਜਦੋਂ ਬਾਹਰਲਾ ਗੇਟ ਦਾ ਲੋਕ ਲੱਗਾ ਸੀਗਾ ਤੇ ਅੰਦਰ ਕੁੰਡਾ ਖੁੱਲ੍ਹਾ ਸੀਗਾ, ਸਾਰੇ ਦਰਵਾਜ਼ੇ ਖੁੱਲ੍ਹੇ, ਲਾਈਟਾਂ ਜਗਦੀਆਂ ਸੀ। ਜਦੋਂ ਅੰਦਰ ਆ ਕੇ ਦੇਖਿਆ ਤਾਂ ਸਾਰਾ ਸਮਾਨ ਇੱਦਾਂ ਖਿਲ ਰਿਹਾ ਸੀਗਾ।
ਤੁਸੀਂ ਕਿਤੇ ਗਏ ਸੀਗੇ?
ਹਾਂਜੀ,
ਕਿੱਥੇ ਗਏ ਸੀਗੇ?
ਹੋਰ ਦੱਸ ਨਾ ਆਪਣੇ।
ਉੱਧਰ ਮੈਂ ਆਪਣੀ ਮੰਮੀ ਦੇ ਘਰ ਗਈ ਹੋਈ ਸੀਗੀ।
ਅਤੇ ਕਿੰਨੇ ਕੁ ਵਜੇ ਆਪਾਂ ਨੂੰ ਇਤਲਾਹ ਮਿਲੀ ਹੈ, ਕਿੰਨੇ ਕੁ ਵਜੇ ਪਤਾ ਲੱਗਿਆ?
ਅਸੀਂ ਸ਼ਾਮੀ ਛੇ ਕੁ ਵਜੇ ਜਿੱਦਾਂ ਇੱਧਰ ਆਏ ਆ।
ਗਏ ਕਿੰਨੇ ਵਜੇ ਸੀ?
ਕਿ ਅਸੀਂ ਸਵੇਰ ਦੇ ਸੀਗੇ।
ਕਿੱਥੇ ਗਏ ਸੀਗੇ?
ਮੰਮੀ ਦੇ ਘਰ ਹੀ ਗਏ ਸੀਗੇ।
ਕਿੱਥੇ ਮੰਮੀ ਰਹਿੰਦੇ?
ਇੱਧਰ ਹੀ ਆ, ਸਤਨਾਮਪੁਰੇ ਹੀ ਆ, ਲੋਕਲ ਹੀ ਆ।
ਅੱਛਾ ਜੀ, ਅਤੇ ਫਿਰ ਤੁਹਾਨੂੰ ਕਿੱਦਾਂ ਪਤਾ ਲੱਗਾ?
ਹੈਗਾ ਜੀ।
ਜਦੋਂ ਘਰ ਅਸੀਂ ਆਏ, ਘਰ ਜਦੋਂ ਹੁਣ ਅਸੀਂ ਆਏ ਛੇ ਵਜੇ, ਜਦੋਂ ਆ ਕੇ ਦੇਖਿਆ ਤਾਂ ਬਾਹਰ ਲੋਕ ਲੱਗਾ ਸੀਗਾ ਗੇਟ ਦਾ ਤੇ ਅੰਦਰੋਂ ਖੁੱਲੇ ਸੀ ਸਾਰੇ, ਜਿੰਦੇ ਤੋੜੇ ਸੀ।
ਹਾਂਜੀ। ਹਾਂਜੀ।
ਜਦੋਂ ਅੰਦਰ ਆਏ ਤਾਂ ਸਾਰਾ ਦਾ ਸਮਾਨ ਖਿਲ ਰਿਹਾ ਸੀਗਾ।
ਆਂਟੀ, ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਸਮਾਨ ਮੇਰੇ ਸੈੱਟ ਸੀਗਾ ਤੇ ਆਹ ਮੇਰੀ ਬਾਲੀਆਂ ਸੀਗੀਆਂ, ਮੁੰਦੀ ਸੀਗੀ, ਚੈਨੀ ਸੀਗੀ ਤੇ ਪੈਸੇ ਤਾਂ
ਕਿੰਨਾ ਲਗ
ਪੈਸੇ ਦੋ ਤਿੰਨ ਹਜ਼ਾਰ ਰੁਪਈਆ ਸੀ।
ਪੈਸੇ ਦੋ ਤਿੰਨ ਹਜ਼ਾਰ ਹੀ ਸੀ, ਸੋਨਾ ਹੀ ਸੀਗਾ।
ਸੋਨਾ ਕਿੰਨਾ ਕੁ ਨੁਕਸਾਨ ਹੋ ਗਿਆ ਸੋਨੇ ਦਾ
ਹੋ ਤੇ
ਹੋਣੀ ਹੋਣਾ ਲੱਖ ਡੇਢ ਲੱਖ ਦਾ ਹੋਊਗਾ।
ਲਗਭਗ?
ਦੋ ਤੇ ਢਾਈ ਲੱਖ ਦਾ, ਤਿੰਨ ਸੋਨਾ ਹੀ ਇੰਨਾ ਮਹਿੰਗਾ ਆ, ਚਾਰ ਪੰਜ ਤੋਲੇ ਸੀਗਾ ਸੋਨਾ।
ਹਾਂਜੀ। ਚਾਰ ਪੰਜ ਤੋਲੇ।
ਹਾਂਜੀ
ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ।
ਹਾਂਜੀ ਹਾਂਜੀ ਹਾਂਜੀ,
ਪੁਲਿਸ ਆਈ ਸੀ ਮੌਕੇ 'ਤੇ? ਕਿੰਨੇ ਕੁ ਵਜੇ ਆਈ ਸੀ ਪੁਲਿਸ?
ਪੁਲਿਸ ਹੁਣੇ ਆਈ ਹੈ।
ਹੁਣੇ ਹੋਇਆ ਪੰਦਰਾਂ ਵੀਹ ਕੁ ਮਿੰਟ ਹੀ ਹੋਏ ਆ।
ਅਤੇ ਕੋਈ ਸੀ ਸੀ ਟੀ ਕੈਮਰੇ 'ਚ ਆਇਆ ਬੰਦਾ ਜਿਹਨੇ?
ਹਾਂਜੀ।
ਹਾਂਜੀ, ਬਿਲਕੁਲ ਸਾਫ਼ ਆਈ ਉਹ ਆ ਵੀਡੀਓ ਉਹਦੀ।
ਕਾਹਤੇ ਆਏ, ਕੁਛ ਪਤਾ ਚੱਲਿਆ?
ਨਹੀਂ, ਪੈਦਲ ਹੀ।
ਪੈਦਲ ਹੀ ਸੀਗਾ ਤੁਰ ਕੇ।
ਇੱਕੋ ਹੀ ਬੰਦਾ ਸੀ?
ਹਾਂਜੀ, ਇੱਕੋ ਹੀ ਸੀਗਾ।
ਅਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ, ਜਿੱਦਾਂ ਹੁਣ ਸ਼ਹਿਰ ਦੇ ਵਿੱਚ, ਪਿੰਡਾਂ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ?
ਉਹ ਦੇਖ ਲਓ, ਐਨ ਮੁਹੱਲਾ ਪੂਰਾ ਵੀ ਕੋਈ ਸੁੰਨਸਾਨ ਜਗ੍ਹਾ ਨਹੀਂ, ਘਰਾਂ ਦੇ ਵਿੱਚ ਘਰ ਆ, ਫੇਰ ਵੀ ਦੇਖ ਲਓ ਇਹ ਵਾਲੀ ਹੋਈ ਆ ਵਾਰਦਾਤ। ਤੇ ਇਹੀ ਮੰਗ ਆ ਕਿ ਸਾਡੇ ਨਾਲ ਇਨਸਾਫ ਕੀਤਾ ਜਾਵੇ।
ਕੀ ਨਾਂ ਜੀ ਆਪਣਾ?
ਮੇਰਾ ਨਾਂ ਕੁਲਵਿੰਦਰ ਸਿੰਘ ਜੀ।
ਹਾਂਜੀ, ਕਿੱਥੇ ਰਹਿੰਦੇ ਜੀ?
ਮੈਂ ਨਿਊ ਸਤਨਾਮਪੁਰੇ ਤਿੰਨ ਐਚ।
ਅਤੇ ਕੀ ਮਾਮਲਾ ਕੀ ਹੈ ਸਰ ਜਿਹੜਾ ਅੱਜ ਤੁਸੀਂ ਇੱਥੇ ਮਤਲਬ ਕਿ ਆਪਣੇ ਘਰ ਦੇ ਬਾਹਰ ਖੜ੍ਹੇ ਆ?
ਸਰ, ਮੈਂ ਕੰਮ ਤੋਂ ਕੰਮ ਗਿਆ ਹੋਇਆ ਸੀ ਆਪਣੇ ਤੇ ਮੈਨੂੰ ਮੇਰੇ ਭਤੀਜੇ ਨੇ ਫੋਨ ਕੀਤਾ ਕਿ ਘਰ ਚੋਰੀ ਹੋ ਗਈ ਹੈ, ਤੇ ਮੈਂ ਆਣ ਕੇ ਜਦੋਂ ਦੇਖਿਆ ਤਾਂ ਸਾਰਾ ਸਾਰਾ ਇੱਥੇ ਖਿਲ ਰਿਹਾ ਪਿਆ।
ਤੁਸੀਂ ਗਏ ਹੋਏ ਸੀ ਕਿਤੇ?
ਮੈਂ ਕੰਮ ਕਰਦਾ ਸੀ।
ਕਿੱਥੇ, ਕੀ ਕੰਮ ਕਰਦੇ ਆਪਾਂ?
ਕੋਰੀਅਰ ਦਾ।
ਹੈਂ?
ਕੋਰੀਅਰ ਦਾ।
ਕੋਰੀਅਰ ਦਾ। ਕਿੱਥੇ ਕੰਮ ਕਰਦੇ ਜੀ ਆਪਾਂ?
ਆਪਾਂ ਡੀ ਟੀ ਡੀ ਸੀ 'ਚ।
ਹੈਂ?
ਡੀ ਟੀ ਡੀ ਸੀ 'ਚ।
ਅੱਛਾ ਜੀ, ਅਤੇ ਚੋਰੀ ਫਿਰ ਕਿੰਨੇ ਕੁ ਵਜੇ ਪਤਾ ਲੱਗੀ ਹੋ ਗਈ ਹੈ?
ਇਹ ਤਾਂ ਇਹਨਾਂ ਨੇ ਫੋਨ ਕੀਤਾ, ਮੈਨੂੰ ਤਾਂ ਪਤਾ ਲੱਗਾ ਜੀ।
ਅਤੇ ਸਰ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਆਪਣਾ ਪੰਜ ਤੋਲੇ ਕੁਛ ਸੋਨਾ ਹੋਣਾ ਜੀ ਅਤੇ ਦੋ ਤਿੰਨ ਹਜ਼ਾਰ ਰੁਪਈਆ ਸੀਗਾ ਬਸ, ਦੋ ਤਿੰਨ ਹਜ਼ਾਰ ਰੁਪਈਆ।
ਹਾਂਜੀ। ਹਾਂਜੀ, ਕੈਸ਼ ਸੀਗਾ।
ਹਾਂਜੀ
ਕੋਈ ਸੀ ਸੀ ਟੀ ਕੈਮਰੇ 'ਚ ਆਏ ਬੰਦੇ?
ਹਾਂਜੀ, ਆਏ ਜੀ।
ਕਿੰਨੇ ਬੰ ਵਿਅਕਤੀ ਸੀਗੇ?
ਇੱਕ ਇੱਕੋ ਹੀ ਬੰਦਾ ਜੀ।
ਇੱਕੋ ਹੀ ਵਿਅਕਤੀ ਸੀ।
ਹਾਂਜੀ
ਹਾਂਜੀ, ਅਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਕੀਤੀ ਸੀ।
ਪੁਲਿਸ ਆਈ ਸੀ ਸਰ ਮੌਕੇ 'ਤੇ?
ਹਾਂਜੀ ਆਈ ਸੀਗੀ।
ਕਿ ਕੀ ਮੰਗ ਰੱਖਦੇ ਆਪਾਂ ਪ੍ਰਸ਼ਾਸਨ ਕੋਲ ਸਰ?
ਸਾਡੀ ਹੁਣ ਇਨਸਾਫ ਕੀਤਾ ਜਾਵੇ ਜੀ, ਜੋ ਸਾਡਾ ਨੁਕਸਾਨ ਹੋਇਆ ਉਹਦਾ ਇਨਸਾਫ ਕੀਤਾ ਜਾਵੇ।
ਇਹ ਕਿਹੜਾ ਏਰੀਆ ਪੈਂਦਾ ਸਰ?
ਨਿਊ ਸਤਨਾਮਪੁਰਾ ਜੀ, ਤਿੰਨ ਏ।
ਗਲੀ ਨੰਬਰ?
ਤਿੰਨ ਏ।
ਠੀਕ। ਕੀ ਨਾਂ ਜੀ ਆਪਣਾ?
ਮੇਰਾ ਨਾਮ ਆ ਜੀ ਵਿਨਾਇਕ ਪ੍ਰਾਸ਼ਰ।
ਹਾਂਜੀ, ਕਿੱਥੇ ਰਹਿੰਦੇ ਸਰ ਆਪਾਂ?
ਮੈਂ ਰਹਿੰਦਾ ਆ ਜੀ ਗਲੀ ਨੰਬਰ ਤਿੰਨ ਨਿਊ ਸਤਨਾਮਪੁਰਾ।
ਅਤੇ ਕੀ ਮਾਮਲਾ ਕੀ ਅੱਜ ਜਿਹੜਾ ਆਪਣੇ ਦੇ ਮੱਗੀ ਘਰ ਦੇ ਬਾਹਰ ਖੜ੍ਹੇ ਹਾਂ?
ਮਾਮਲਾ ਇਹ ਸੀਗਾ ਜੀ, ਇਹ ਸਾਡੇ ਗਵਾਂਢੀ ਆ ਅੰਕਲ ਜੀ ਬਣੀ, ਤੇ ਇਹਨਾਂ ਦੇ ਚੋਰੀ ਹੋ ਗਈ ਅੱਜ ਦਿਨ ਦਿਹਾੜੇ ਚੋਰੀ ਹੋ ਗਈ। ਇਹ ਸਵੇਰ ਦੇ ਗਏ ਹੋਏ ਸੀਗੇ ਆਪਣੇ ਕਿਸੇ ਰਿਸ਼ਤੇਦਾਰਾਂ ਵੱਲ, ਤੇ ਜਦੋਂ ਇਹ ਸ਼ਾਮੀ ਆਏ ਆ ਤੇ ਇਹਨਾਂ ਨੇ ਆ ਕੇ ਦੇਖਿਆ ਤੇ ਘਰ ਇਹਨਾਂ ਦਾ ਸਾਰਾ ਖਿਲਰਿਆ ਹੋਇਆ ਸੀ ਸਮਾਨ ਸਮੂਨ ਇਹਨਾਂ ਦਾ।
ਅਤੇ ਸਰ ਕਿੰਨਾ ਕੁ ਲਗਭਗ ਨੁਕਸਾਨ ਹੋ ਗਿਆ ਇਹਨਾਂ ਦਾ?
ਨੁਕਸਾਨ ਇਹਨਾਂ ਦਾ ਇਹ ਕਹਿੰਦੇ ਵੀ ਪੰਜ ਕੁ ਤੋਲੇ ਦੇ ਕਰੀਬ ਸੋਨਾ ਆ ਜਿਹੜਾ ਉਹ ਲੈ ਗਿਆ ਆ, ਤੇ ਦੋ ਤਿੰਨ ਹਜ਼ਾਰ ਰੁਪਈਆ ਕੈਸ਼ ਸੀਗਾ ਉਹ ਲੈ ਗਿਆ ਆ।
ਅਤੇ ਕੋਈ ਸੀ ਸੀ ਟੀ ਕੈਮਰੇ 'ਚ ਆਇਆ ਸਰ?
ਸੀਸੀਟੀਵੀ ਕੈਮਰਾ ਹੁਣ ਅਸੀਂ ਚੈੱਕ ਕੀਤਾ ਸੀਗਾ, ਸਾਰੀ ਉਹਦੀ ਵੀਡੀਓ ਬਣੀ ਆ। ਇਕੱਲਾ ਹੀ ਬੰਦਾ ਸੀ, ਇੱਧਰ ਪਿੱਛਿਓਂ ਲਾਈਨਾਂ ਰਾਹੀਂ ਆਇਆ ਆ ਉਹ। ਪਹਿਲਾਂ ਗੇੜੇ ਗੂੜੇ ਲਾਉਂਦਾ ਰਿਹਾ ਉਹ, ਗੇੜੇ ਗੂੜੇ ਲਾ ਕੇ ਉਹਨੇ ਜਦੋਂ ਦੇਖਿਆ ਵੀ ਘਰ ਦੇ ਵਿੱਚ ਕੋਈ ਨਹੀਂ ਹੈਗਾ, ਤੇ ਘਰੋਂ ਉਹਨੇ ਇੱਥੋਂ ਆ ਗੇਟ ਗੇਟ ਤੋਂ ਕੰਧ ਟੱਪੀ ਆ ਤੇ ਅੰਦਰ ਜਾ ਕੇ ਉਹਨੇ ਕੰਮ ਕਰਦਾ ਉਹਨੇ।
ਅਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਜਿੱਦਾਂ ਆਪਾਂ?
ਪ੍ਰਸ਼ਾਸਨ ਤੋਂ ਤਾਂ ਜੀ ਮੰਗ ਇਹੀ ਆ ਵੀ ਸ਼ਹਿਰ ਦੇ ਵਿੱਚ ਕਈ ਵਾਰਦਾਤਾਂ ਹੋ ਰਹੀਆਂ, ਕਾਫੀ ਚਿਰਾਂ ਤੋਂ ਹੋ ਰਹੀਆਂ ਆ। ਪ੍ਰਸ਼ਾਸਨ ਨੂੰ ਚਾਹੀਦਾ ਆ ਵੀ ਥੋੜ੍ਹੀ ਸਖਤੀ ਕੀਤੀ ਜਾਵੇ। ਇਹ ਤਾਂ ਹੁਣ ਕੋਈ ਰਾਤ ਨਹੀਂ ਸੀਗੀ, ਕੁਛ ਨਹੀਂ ਸੀਗੀ। ਆਹ ਸਾਡਾ ਮੁਹੱਲਾ ਆ ਜਿਹੜਾ ਤੁਸੀਂ ਦੇਖ ਸਕਦੇ ਹੋ, ਆਸੇ ਪਾਸੇ ਸਾਰੇ ਘਰ ਆ, ਦਿਨ ਦਿਹਾੜੇ ਇੱਥੇ ਚੋਰੀ ਹੋ ਗਈ। ਇਹ ਸਖਤਾਈ ਕਰਨੀ ਚਾਹੀਦੀ ਆ ਪ੍ਰਸ਼ਾਸਨ ਨੂੰ, ਅਸੀਂ ਤਾਂ ਸਾਡੀ ਇਹੀ ਮੰਗ ਆ।